ਸਰਪੰਚ ਸਾਹਿਬ, ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਆਪਣੇ ਪਰਿਵਾਰ ਨਾਲ ਤੇ ਧੀਆਂ ਨਾਲ ਰਲ ਕੇ ਰਵੇ। ਜੇ ਨਹੀਂ ਰਹਿ ਸਕਦਾ ਤੇ ਉਹ ਜਿਹੜਾ ਕੁੜੀਆਂ ਦਾ ਹੱਕ ਬਣਦਾ ਉਹ ਦਵੇ ਉਹਨੂੰ।
ਜੇ ਹੁਣ ਮੈਂ ਕੁਝ ਬੋਲੂੰਗੀ ਨਾ ਤਾਂ ਤੁਹਾਨੂੰ ਗੁੱਸਾ ਆਉਣਾਗਾ। ਉਹ ਤੈਨੂੰ ਨਾ ਕੁੰਡੀਆਂ ਤੇ ਕੁੰਡੀਆਂ ਲਾਈ ਜਾਂਦਾ, ਪਰ ਤੈਨੂੰ ਕੁਝ ਨਹੀਂ ਪਤਾ ਲੱਗਦਾ ਪਿਆ।
ਇਸ ਘਰ 'ਚ ਜੇ ਲਵਪ੍ਰੀਤ ਦੀ ਵੈਲਿਊ ਹੈ ਨਾ, ਉਹ ਤੁਹਾਡੇ ਕਰਕੇ ਹੀ ਹੈ।
ਇੰਨੀ ਗੱਲ ਲਵਪ੍ਰੀਤ ਦੇ ਖਾਨੇ ਪੈ ਜਾਣਾ ਤੇ ਘਾਟੇ ਕਿਸ ਗੱਲ ਦੇ ਆ?
ਤੁਹਾਡੀਆਂ ਅੱਜ ਵਾਲੀਆਂ ਗੱਲਾਂ ਤੋਂ ਨਾ ਮੈਨੂੰ ਐਂ ਲੱਗਦਾ ਕਿ ਮੈਂ ਇਸ ਘਰ ਦਾ ਨਾ ਜੀ ਨਹੀਂ ਹੈਗਾ, ਮੈਂ ਤੇ ਮੇਰੀ ਘਰ ਵਾਲੀ ਇਸ ਘਰ ਦੇ ਗੁਲਾਮ ਆ।
ਗੁੰਨਿਆ, ਧੁੱਪ 'ਚ ਖੇਡ ਖੇਡ ਕੇ ਨਾ ਕਾਲੀ ਨਾ ਹੋ ਜੀ, ਅੰਦਰ ਆ ਜਾ, ਕਾਰਟੂਨ ਲਾਏ ਹੋਏ ਨੇ।
ਕੀ ਗੱਲ, ਬੜੀ ਉੱਚੀ ਉੱਚੀ ਗਾਣੇ ਲਾਏ ਆ? ਅੱਜ ਘਰੇ ਪਾਰਟੀ ਆ ਜਾਂ ਕਿਸੇ ਦਾ ਬਰਥਡੇ ਆ?
ਲੈ ਲਿਓ ਬੱਚੇ ਦੋ ਰਿਮੋਟ, ਬਹੁਤ ਕਾਰਟੂਨ ਦੇਖ ਲਏ, ਬਹੁਤ ਟੀਵੀ ਦੇਖ ਲਿਆ। ਤੇਰੀ ਕੁੜੀ ਰੋ ਪਈ, ਚੱਕ ਲਾ ਕੇ। ਉਹ ਲੈ ਜਾ ਹੁਣ ਆਪਣੇ ਕਮਰੇ 'ਚ ਇਹਨੂੰ, ਕਿੱਡਾ ਇਹਦਾ ਬਾਜਾ ਤੇਜ਼ ਆ।
ਮੰਮੀ ਜੀ, ਜਿਵੇਂ ਇਹਦਾ ਗੱਲ ਗੱਲ ਤੇ ਬਾਜਾ ਵੱਜਦਾ ਨਾ, ਉਵੇਂ ਨਾ ਇਹਦੀ ਧੀ ਦਾ ਵੱਜਦਾ ਵਾ। ਮਾਵਾਂ ਧੀਆਂ ਨਾ ਵੈਸੇ ਐਕਟਿੰਗ ਸੋਹਣੀ ਕਰ ਲੈਂਦੀਆਂ।
ਲਵਪ੍ਰੀਤ, ਪਲੀਜ਼ ਰਿਕੁਐਸਟ ਹੈ, ਤੂੰ ਨਾ ਵਿੱਚ ਨਾ ਬੋਲੀ। ਮੰਮੀ ਨਾਲ ਮੈਨੂੰ ਦੋ ਮਿੰਟ ਕੰਮ ਹੈ। ਮੰਮੀ, ਮੈਂ ਨਾ ਇੱਕ ਗੱਲ ਪੁੱਛਣੀ ਸੀ ਤੁਹਾਨੂੰ। ਗੁੰਨੂ ਨੂੰ ਸਕੂਲ ਪਾਉਣਾ, ਤੁਸੀਂ ਉਹਦਾ ਹੱਲ ਦੱਸ ਦਿਓ, ਮੈਂ ਕੀ ਕਰਾਂ?
ਉਹ ਆਪਣੇ ਘਰ ਵਾਲੇ ਨੂੰ ਕਹਿ, ਮੈਂ ਤੈਨੂੰ ਇਹਦਾ ਕੀ ਹੱਲ ਦੱਸਾਂ?
ਮੰਮੀ, ਕੁੜੀ ਦਾ ਸਾਲ ਖਰਾਬ ਹੋਈ ਜਾਂਦਾ, ਤੁਹਾਨੂੰ ਵੀ ਪਤਾ ਇਹਨਾਂ ਦੇ ਪਿਓ ਨੂੰ ਇਹਨਾਂ ਦੀ ਕੋਈ ਟੈਨਸ਼ਨ ਨਹੀਂ ਹੈਗੀ।
ਬਸ ਫਿਰ ਜੇ ਇਹਦੇ ਪਿਓ ਨੂੰ ਹੀ ਇਹਨਾਂ ਦੀ ਕੋਈ ਟੈਨਸ਼ਨ ਨਹੀਂ ਤੇ ਫਿਰ ਅਸੀਂ ਕਾਹਨੂੰ ਟੈਨਸ਼ਨ ਲਈਏ?
ਮੰਮੀ, ਤੁਸੀਂ ਨਾ ਇਹਨਾਂ ਦੇ ਦਾਦੀ ਲੱਗਦੇ ਹੋ, ਤੁਹਾਡਾ ਖੂਨ ਦਾ ਰਿਸ਼ਤਾ ਹੈ ਇਹਨਾਂ ਨਾਲ।
ਖੂਨ ਦਾ ਰਿਸ਼ਤਾ ਤਾਂ ਉਦੋਂ ਤੱਕ ਸੀ ਜਦੋਂ ਤੱਕ ਗੁੰਨੂ ਸੀ। ਜਦੋਂ ਤੇ ਇਹਦੇ ਦੂਜਾ ਬੱਚਾ ਹੋਣਾ ਸੀ ਨਾ, ਤਾਂ ਸਾਨੂੰ ਤਾਂ ਪੂਰੇ ਮੁੰਡੇ ਦੀ ਆਸ ਸੀ। ਹੋ ਗਈ ਕੁੜੀ ਤੇ ਰਿਸ਼ਤਾ ਖਤਮ।
ਤੁਹਾਡਾ ਕਹਿਣ ਦਾ ਮਤਲਬ ਕੀ ਹੈ? ਮੈਂ ਤੇ ਮੇਰੀਆਂ ਧੀਆਂ ਇਸ ਘਰ 'ਚ ਹੈਗੀਆਂ ਜਾਂ ਨਹੀਂ ਹੈਗੀਆਂ, ਤੁਹਾਨੂੰ ਕੋਈ ਫਰਕ ਨਹੀਂ ਪੈਂਦਾ?
ਉਹ ਸਮਝਦਾਰ ਨੂੰ ਤਾਂ ਇਸ਼ਾਰਾ ਹੀ ਕਾਫੀ ਹੁੰਦਾ ਹੈ, ਪਰ ਤੇਰੇ ਵਿੱਚ ਕੋਈ ਸਮਝਦਾਰੀ ਵਾਲੀ ਗੱਲ ਨਹੀਂ ਹੈਗੀ।
ਭੈਣੇ, ਵੈਸੇ ਨਾ ਇਹੋ ਜਿਹੇ ਬੰਦੇ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ, ਜਿਹਨੂੰ ਪਤਾ ਕਿ ਮੇਰੀ ਇਸ ਘਰ 'ਚ ਕੋਈ ਇੱਜ਼ਤ ਨਹੀਂ ਹੈਗੀ, ਪਰ ਫਿਰ ਵੀ ਮਿੰਨਤਾਂ ਕਰੀ ਜਾਣੀਆਂ, ਕਰੀ ਜਾਣੀਆਂ।
ਲਵਪ੍ਰੀਤ, ਡੁੱਬ ਕੇ ਤਾਂ ਤੈਨੂੰ ਵੀ ਮਰ ਜਾਣਾ ਚਾਹੀਦਾ ਵਾ। ਨਾ ਤੈਨੂੰ ਤੇਰਾ ਪੇਕਾ ਬੁਲਾਵੇ, ਨਾ ਤੈਨੂੰ ਤੇਰਾ ਘਰ ਵਾਲਾ ਬੁਲਾਵੇ।
ਲੈ ਆ ਗਿਆ ਤੇਰਾ ਪ੍ਰਿੰਸੀਪਲ। ਆ ਕੁੜੀ ਨੂੰ ਸਕੂਲ ਪਾਉਣ ਨੂੰ ਕਹਿੰਦੀ ਆ, ਅਸੀਂ ਕਿੱਥੋਂ ਪਾ ਦਈਏ?
ਚਲੋ ਨਾ ਪਾਓ ਭਾਬੀ, ਗੁੰਨੂ ਨੂੰ ਆਪ ਹੀ ਸਕੂਲੇ ਪਾ ਆਇਓ। ਭਾਬੀ ਫੜੋ। ਕੀ ਗੱਲ, ਭੁੱਖ ਪਈ ਐ ਕੀ? ਆ ਕਰਾਰੇ ਕਰਾਰੇ ਨੋਟ ਦੇਖ ਕੇ ਨੀਅਤ ਫਿੱਟ ਗਈ ਤੇਰੀ?
ਮਾੜਾ ਮੋਟਾ ਸਾਥ ਦੇਣ ਲਈ ਨਾ ਉੱਥੋਂ ਤੱਕ ਤੇ ਠੀਕ ਸੀਗਾ, ਪਰ ਅੱਜ ਤੇ ਤੁਸੀਂ ਇੱਕ ਦੀ ਐਡਮਿਸ਼ਨ ਕਰਾ ਰਹੇ ਹੋ, ਕੱਲ ਨੂੰ ਆ ਦੂਜੀ ਦੀ ਵੀ ਕਰਾਉਂਗੇ।
ਆਹ ਕਿਹੜੇ ਮੇਰੇ ਆਪ ਦੇ ਪੈਸੇ ਆ, ਭਾਬੀ ਦੇ ਹੀ ਪੈਸੇ ਆ।
ਇਹਦੇ ਪੈਸੇ ਇਹਦੇ ਕੋਲ ਕਿੱਥੋਂ ਆਏ? ਤੇ ਜੇ ਇਹਦੇ ਆ ਤੇ ਤੁਹਾਡੇ ਕੋਲ ਕਿੱਥੋਂ ਆਏ?
ਉਹ ਮਨਪ੍ਰੀਤ, ਇਹਨੂੰ ਨਾ ਪੈਸਿਆਂ ਪੂਸਿਆਂ ਵਾਲੀ ਲਾਲਚ ਨਾ ਪਾ, ਅਕਲ ਨੂੰ ਨਾ ਮਾੜਾ ਜਿਹਾ ਹੱਥ ਮਾਰ।
ਭਾਬੀ ਇੱਥੇ ਆ ਕੇ ਬੈਠੋ, ਨਾਲੇ ਰਹਿਮਤ ਨੂੰ ਉੱਥੇ ਬਿਠਾਓ। ਆ ਲਓ ਪੂਰਾ ਪੈਂਹਠ ਹਜ਼ਾਰ ਰੁਪਈਆ, ਗਿਣਤੀ ਕਰ ਲਓ।
ਵੀਰੇ, ਪੈਸੇ ਮੇਰੇ ਕਿੱਦਾਂ? ਮੈਂ ਸਮਝੀ ਨਹੀਂ ਕੁਛ।
ਇਹ ਪੈਸੇ ਨਾ ਕਿੱਥੋਂ ਲੈ ਕੇ ਆਇਆ ਤੇ ਕਿੱਦਾਂ ਲੈ ਕੇ ਆਇਆ ਤੇ ਇਹਦੇ ਕਿੱਦਾਂ ਹੈ, ਮੈਨੂੰ ਜਰਾ ਨਾ ਖੁੱਲ ਕੇ ਦੱਸ। ਜੇ ਇਹਦੇ ਆ ਫਿਰ ਇਹ ਰੱਖ ਲਵੇ।
ਲਵਪ੍ਰੀਤ, ਤੈਨੂੰ ਕੁਛ ਯਾਦ ਹੈਗਾ? ਮੇਰਾ ਮਾਨ ਡੋਲਣ ਵਾਸਤੇ ਤੂੰ ਮੈਨੂੰ ਇੱਕ ਚੀਜ਼ ਦਿੱਤੀ ਸੀ, ਰਿੰਗ।
ਹਾਂਜੀ ਹਾਂਜੀ, ਲੈ ਕੇ ਦਿੱਤੀ ਸੀ ਜੈਗੁਆਰ ਵਾਲੀ ਪੂਰੀ ਸੱਠ। ਵੇਚਤੀ? ਉਹੀ ਵੇਚੀ ਆ? ਸੱਚੀ ਵੇਚਤੀ? ਤੂੰ ਕਿਉਂ ਦੰਦ ਕੱਢੀ ਜਾਨੀ ਏ? ਤੇਰੇ ਪੱਲੇ ਪਿਆ ਕੁਝ?
ਪੱਲੇ ਕਿਉਂ ਨਹੀਂ ਪਿਆ? ਪੈਸੇ ਤਾਂ ਭਾਬੀ ਦੇ ਹੀ ਏ।
ਓ ਹੈਲੋ, ਇਹਦੇ ਪੈਸੇ ਕਿੱਦਾਂ ਹੋਏ?
ਤੇ ਪੈਸੇ ਤੇਰੇ ਕੋਲ ਕਿੱਥੋਂ ਆਏ? ਲੈ ਤਾਂ ਮੇਰੇ ਭਰਾ ਕੋਲ ਹੀ ਆ ਤੂੰ।
ਯਾਰ, ਮੌਸਮ ਖਰਾਬ ਲੱਗਦਾ, ਰਸਤੇ 'ਚ ਮੀਂਹ ਨਾ ਆ ਜੇ। ਮਾਤਾ, ਛਤਰੀ ਕਿੱਥੇ ਆ? ਛਤਰੀ ਦਿਓ ਮੈਨੂੰ, ਐਵੇਂ ਰਸਤੇ 'ਚ ਮੀਂਹ ਨਾ ਆ ਜੇ। ਜੇ ਨਾ ਮੀਂਹ ਆ ਗਿਆ, ਮੈਂ ਛਤਰੀ ਖੋਲ ਤਾਂ ਲਊਂਗਾ। ਸਕੂਟਰੀ ਤੇ ਜਾਣਾ ਮਾਤਾ।
ਸਕੂਟਰੀ ਤੇ ਕਿਉਂ ਜਾਣਾ? ਆ ਗੱਡੀ ਕਾਹਦੇ ਵਾਸਤੇ ਲਈ ਹੋਈ ਏ? ਗੱਡੀ 'ਚ ਜਾ ਨਾ।
ਉਹ ਨਹੀਂ ਨਹੀਂ ਮੰਮੀ, ਉਹ ਗੱਡੀ ਤਾਂ ਤੁਹਾਡੇ ਛੋਟੇ ਲਾਡਲੇ ਵਾਸਤੇ ਲਈ ਆ। ਅੱਜ ਕੱਲ੍ਹ ਉਹਦਾ ਕੰਮ ਬਹੁਤ ਚੱਲਦਾ, ਉਹਨੇ ਗੱਡੀ ਤੇ ਜਾਣਾ ਹੁੰਦਾ।
ਤਬੀਅਤ ਤਾਂ ਤੇਰੀ ਠੀਕ ਹੈ ਤੇ ਆ ਗੱਲਾਂ ਕਿਹੋ ਜਿਹੀਆਂ ਕਰੀ ਜਾਂਦਾ?
ਮਾਤਾ, ਜਿੱਦਾਂ ਦੀਆਂ ਮੈਂ ਗੱਲਾਂ ਕਰ ਰਿਹਾ ਨਾ, ਇਹ ਕਰਨ ਵੀ ਤੁਹਾਡੇ ਲਾਡਲੇ ਨੇ ਲਾਇਆ।
ਮੈਨੂੰ ਨਾ ਸਭ ਪਤਾ ਹੈ। ਆ ਜਿੱਦਾਂ ਦਾ ਸੰਧੂਆਂ ਦੀ ਦੁਕਾਨ ਦਾ ਸੌਦਾ ਕਰਾਤਾ ਹੈ ਨਾ, ਉਦਾਂ ਦਾ ਪਤਾ ਨਹੀਂ ਕੀ ਹੋਇਆ, ਘਰ 'ਚ ਭੁਚਾਲ ਹੀ ਆਇਆ ਪਿਆ।
ਆਹ ਦੇਖ ਲਓ, ਤੁਹਾਨੂੰ ਵੀ ਪਤਾ, ਬਸ ਮੈਨੂੰ ਨਹੀਂ ਪਤਾ ਸੀ।
ਉਹਨੇ ਕਿਹੜਾ ਮੈਨੂੰ ਦੱਸਿਆ? ਮੈਨੂੰ ਤਾਂ ਦੀਪੀ ਗੱਲ ਕਰੀ ਜਾਂਦੀ ਸੀ। ਨਾਲੇ ਨਾ ਸੁਣੀਆਂ ਸੁਣਾਈਆਂ ਗੱਲਾਂ ਤੇ ਐਵੇਂ ਵਿਸ਼ਵਾਸ ਨਾ ਕਰਿਆ ਕਰ, ਜਾ ਕੇ ਆਪ ਹੀ ਸੰਧੂਆਂ ਨਾਲ ਗੱਲ ਕਰਿਆ।
ਮੰਮੀ, ਮੈਂ ਤਾਂ ਉਹਨਾਂ ਨੂੰ ਉਦੋਂ ਹੀ ਫੋਨ ਲਾ ਲਿਆ ਸੀਗਾ। ਉਹਨਾਂ ਨੇ ਕਿਹਾ ਵੀ ਤੇਰੇ ਭਰਾ ਨੇ ਸੌਦਾ ਵੀ ਕਰਾਇਆ ਤੇ ਨਾਲੇ ਚਾਲੀ ਹਜ਼ਾਰ ਕਮਿਸ਼ਨ ਵੀ ਲੈ ਗਿਆ। ਕੀ ਗੱਲ ਮਾਤਾ, ਐਦਾਂ ਮੂੰਹ ਪਰੇ ਕਰ ਗਈ ਆ? ਤੇਰੀ ਚੁੱਪੀ ਤੋਂ ਤਾਂ ਐਂ ਹੀ ਲੱਗਦਾ ਵੀ ਤੈਨੂੰ ਵੀ ਛੋਟੇ ਨਾਲ ਹੀ ਪਿਆਰ ਆ।
ਨਹੀਂ, ਉਹ ਕਦੇ ਮਾਂ ਨੂੰ ਵੀ ਵੇਖਿਆ ਵੀ ਦੋ ਪੁੱਤਾਂ 'ਚ ਫਰਕ ਕਰਦੇ ਆ? ਇਹ ਤਾਂ ਦੀਪੀ ਤੁਹਾਨੂੰ ਅਲੱਗ ਕਰਦੀ ਪਈ ਏ ਤੇ ਤੁਸੀਂ ਹੋਂਦੇ ਪਏ ਹੋ।
ਮੰਮੀ, ਤੁਹਾਨੂੰ ਵੀ ਪਤਾ ਮੈਂ ਐਵੇਂ ਦੀਪੀ ਦੇ ਗੱਲਾਂ ਦੇ ਵਿਸ਼ਵਾਸ ਨਹੀਂ ਕਰਦਾ। ਮੈਂ ਹਜੇ ਪਵਨ ਨਾਲ ਗੱਲ ਕਰਨੀ ਆ, ਪਰ ਇੱਕ ਵਾਰੀ ਤਾਂ ਮਨੋਂ ਲਹਿ ਗਿਆ ਨਾ।
ਢੱਕਿਆ ਰਹਿ, ਢੱਕਿਆ ਰਹਿ। ਆ ਤੂੰ ਵੀ ਨਾ ਦਸ ਦਸ ਲੱਖ ਦੇ ਸੌਦਿਆਂ 'ਚੋਂ ਪੰਜਾਹ ਪੰਜਾਹ ਹਜ਼ਾਰ ਰੱਖਿਆ ਹੋਇਆ। ਉਹਨੇ ਤੈਨੂੰ ਕਦੇ ਪੁੱਛਿਆ? ਫੈਕਟਰੀ ਦਾ ਕੰਮ ਨਾ ਤੂੰ ਕੱਲਾ ਸਾਂਭਦਾ, ਉਹਨੇ ਕਦੇ ਤੇਰੇ ਕੋਲੋਂ ਹਿਸਾਬ ਪੁੱਛਿਆ? ਜੇ ਇੱਕ ਸੌਦੇ ਵਿੱਚੋਂ ਦੋ ਪੈਸੇ ਰੱਖ ਵੀ ਗਿਆ ਤਾਂ ਕਿੰਨੀ ਕੁ ਆਫਤ ਆ ਗਈ ਏ। ਗੱਡੀ 'ਚ ਤੇਲ ਪਵਾਉਣਾ ਤੇ ਤਾਂ ਤੇਰੀ ਘਰ ਵਾਲੀ ਕੋਲੋਂ ਪੈਸੇ ਮੰਗੇ, ਜੇ ਬੱਚਿਆਂ ਵਾਸਤੇ ਕੋਈ ਚੀਜ਼ ਲਿਆਣੀ ਏ ਤੇ ਤਾਂ ਤੇਰੀ ਘਰ ਵਾਲੀ ਕੋਲੋਂ ਪੈਸੇ ਮੰਗੇ, ਤੇ ਉਹਨੇ ਆਪਣੇ ਦੋ ਕੁ ਪੈਸੇ ਤਾਂ ਸਾਈਡ ਤੇ ਰੱਖਣੇ ਆ ਨਾ।
ਪਰ ਮੰਮੀ, ਮੈਂ ਉਹਨੂੰ ਅੱਜ ਤੱਕ ਕਿਸੇ ਚੀਜ਼ 'ਚ ਕਮੀ ਆਉਣ ਹੀ ਨਹੀਂ ਦਿੱਤੀ।
ਜੇ ਕੋਈ ਕਮੀ ਪੇਸ਼ੀ ਹੋਵੇ ਤਾਂ ਮੈਨੂੰ ਦੱਸੇ ਤਾਂ ਸਹੀ।
ਅੱਗੇ ਨਾ ਉਹਨੇ ਦੋ ਤਿੰਨ ਵਾਰ ਤੁਹਾਡੇ ਕੋਲੋਂ ਪੈਸੇ ਮੰਗੇ ਨੇ ਤੇ ਤੁਹਾਡਾ ਮੀਆਂ ਬੀਬੀ 'ਚ ਨਾ ਆਪਸ 'ਚ ਕਲੇਸ਼ ਹੋ ਗਿਆ ਤੇ ਉਹ ਵੀ ਡਰਦਾ ਕਿਤੇ ਵੀ ਭਾਬੀ ਪੇਕੇ ਨਾ ਚੱਲ ਜਾਵੇ। ਦਿਲ ਤਾਂ ਉਹਦਾ ਵੀ ਨਹੀਂ ਕਰਦਾ ਵੀ ਉਹ ਤੇਰੇ ਕੋਲੋਂ ਅਲੱਗ ਹੋਵੇ, ਪਰ ਤੂੰ ਘਰ 'ਚ ਨਾ ਪ੍ਰਧਾਨ ਦੀਪੀ ਨੂੰ ਬਣਾ ਰੱਖਿਆ। ਜਾ ਆਫਿਸ ਜਾ ਤੇ ਉੱਥੇ ਆਰਾਮ ਨਾਲ ਬੈਠ ਕੇ ਨਾ ਸੋਚ ਵੀ ਭਰਾ ਨੇ ਕਿਉਂ ਤੇਰੇ ਕੋਲੋਂ ਓਹਲਾ ਰੱਖਿਆ। ਜੇ ਉਹਦੀ ਕੋਈ ਗਲਤੀ ਹੋਈ ਨਾ ਤਾਂ ਬੇਸ਼ੱਕ ਦੀ ਕੰਨ ਤੇ ਸੁੱਟ ਦੀ।
ਕੋਈ ਨਾ ਮੰਮੀ, ਮੈਂ ਨਾ ਸਕੂਟਰੀ ਤੇ ਚੱਲ ਜਾਂਦਾ, ਜਦੋਂ ਲਾੜ ਸਾਹਿਬ ਉੱਠਣਗੇ ਉਹਨਾਂ ਨੂੰ ਭੇਜ ਦਿਓ। ਕੀ ਪਤਾ ਹੁਣ ਕਿਹੜੇ ਕਿਹੜੇ ਸੌਦੇ ਹੋਰ ਕਰਾਈ ਬੈਠਾ, ਜਾ ਕੇ ਦੇਖਾ ਤਾਂ ਸਹੀ।
ਗੱਲ ਸੁਣ ਲੈ ਮੇਰੀ, ਜੇ ਤੂੰ ਉਹਦੇ ਨਾਲ ਨਹੀਂ ਰਹਿਣਾ ਤੇ ਜੇ ਉਹ ਕਹਿ ਦੂਗਾ ਵੀ ਮੈਂ ਤੇਰੇ ਨਾਲ ਨਹੀਂ ਰਹਿਣਾ, ਤਾਂ ਮੇਰੀ ਗੱਲ ਸੁਣ ਲੈ, ਮੈਂ ਤੁਹਾਡੇ ਦੋਨਾਂ ਨਾਲ ਨਹੀਂ ਰਹਿਣਾ। ਇਹਦੇ ਨਾਲੋਂ ਨਾ ਮੈਂ ਤੇਰੀ ਮਾਸੀ ਘਰੇ ਹੀ ਚੰਗੀ ਸੀ, ਘਰ ਆ ਕੇ ਪੁੱਤਾਂ ਦਾ ਕਲੇਸ਼ ਤਾਂ ਨਾ ਨਾ ਦੇਖਣਾ ਪੈਂਦਾ।
ਉਹ ਨਾ ਨਾ ਮਾਤਾ, ਮੈਂ ਕਿਹੜਾ ਪਵਨ ਨਾਲ ਲੜਿਆ ਜਾਂ ਮੈਂ ਉਹਨੂੰ ਕੁਝ ਕਹਿਤਾ? ਇਹ ਤਾਂ ਮੇਰੇ ਤੋਂ ਚੋਰੀ ਕੰਮ ਹੋਇਆ ਤਾਂ ਮੈਨੂੰ ਗੁੱਸਾ ਚੜਿਆ।
ਕਾਕਾ ਜੀ ਸਾਰੀ ਪੇਮੈਂਟ ਲਿਆ ਕੇ ਨਾ ਦੀਪੀ ਦੇ ਹੱਥ ਤੇ ਰੱਖਦਾ ਹੈ। ਕਦੇ ਤੂੰ ਕਾਪੀ ਦੇ ਉੱਤੇ ਨਿਗਾਹ ਮਾਰੀ ਏ? ਕੀ ਪਤਾ ਉਹੀ ਝੋਲ ਮੋਲ ਕਰਦੀ ਹੋਵੇ। ਆਪਣੇ ਖੂਨ ਨੇ ਕੁਛ ਰੱਖ ਲਿਆ ਤਾਂ ਤੈਨੂੰ ਬੜਾ ਗੁੱਸਾ ਲੱਗਿਆ, ਬਗਾਨੀ ਜੋ ਮਰਜ਼ੀ ਕਰੀ ਜਾਵੇ। ਆਪਣੇ ਦਿਮਾਗ ਦੇ ਉੱਤੇ ਨਾ ਥੋੜਾ ਜ਼ੋਰ ਪਾ। ਮੈਨੂੰ ਪਤਾ ਹੈ ਤੇਰਾ ਨਾ ਗੁੱਸਾ ਆ ਘੰਟੇ ਦੋ ਘੰਟੇ ਦਾ ਹੀ ਹੁੰਦਾ ਹੈ। ਆ ਦੋ ਘੰਟਿਆਂ ਦੇ ਵਿੱਚ ਕੋਈ ਭਰਾ ਨੂੰ ਇਸ ਤਰ੍ਹਾਂ ਦੀ ਗੱਲ ਨਾ ਕਰਦੀ ਜਿਹੜੀ ਉਹਨੂੰ ਸਾਰੀ ਉਮਰ ਚੁੱਭਦੀ ਰਵੇ।
ਕੋਈ ਗੱਲ ਨਹੀਂ, ਉਹਨੂੰ ਭੇਜੋ ਆਫਿਸ, ਮੈਂ ਕਰ ਲੈਣਾ ਗੱਲ ਉਹਨੂੰ।
ਦੋ ਕੁ ਦਿਨ ਨਾ ਗੱਲ ਨੂੰ ਠੰਡੀ ਹੋ ਲੈਣ ਦੇ। ਮੈਂ ਵੀ ਕੱਲ ਨਾ ਉਹਨੂੰ ਬਹੁਤ ਝਾੜਿਆ ਸੀ, ਗੱਡੀ 'ਚ ਬੈਠਾ ਸੀ, ਉਹਦੀ ਸ਼ਕਲ ਤੋਂ ਲੱਗ ਰਿਹਾ ਸੀ ਵੀ ਉਹਨੂੰ ਵੀ ਨਾ ਪਛਤਾਵਾ ਏ ਵੀ ਭਰਾ ਨਾਲ ਮੈਂ ਇਸ ਤਰ੍ਹਾਂ ਦਾ ਕੰਮ ਕਰਿਆ। ਬਹੁਤਾ ਨਾ ਹੁਣ ਦਿਮਾਗ ਤੇ ਬੋਝ ਨਾ ਪਾ ਤੇ ਜਾ ਹੁਣ ਜਾ ਕੇ ਕੰਮ ਵੱਲ ਧਿਆਨ ਦੇ। ਭਰਾ ਕੱਲ ਵੀ ਤੇਰਾ ਸੀ ਤੇ ਅੱਜ ਵੀ ਤੇਰਾ ਹੀ ਹੈ।
ਜੀ ਮੇਰੀ ਗੱਲ ਸੁਣੋ, ਆਪਾਂ ਇੱਕ ਫੰਕਸ਼ਨ ਤੇ ਭੁਗਤਾ ਲਿਆ ਆ, ਆਹ ਦੋ ਹੋਰ ਨਾ ਆਏ ਖੜੇ ਨੇ ਤੇ ਸਮਾਨ ਜਿਹਾ ਲੈਣਾ ਸੀਗਾ, ਥੋੜ੍ਹੇ ਬਹੁਤੇ ਕੱਪੜੇ ਵੀ ਲੈਣੇ ਸੀਗੇ, ਤੇ ਜੇ ਮੂਡ ਸਹੀ ਹੈ ਤੇ ਮਾਰਕੀਟ ਇੱਕ ਗੇੜਾ ਲਾ ਆਈਏ।
ਮੂਡ ਹੈਗਾ ਵੀ ਹੈ ਤੇ ਨਹੀਂ ਵੀ ਹੈਗਾ। ਜੇ ਅੱਜ ਛੱਡ ਕੇ ਕੱਲ ਜਾਈਏ, ਸਰ ਜੂਗਾ?
ਮੇਰੀ ਗੱਲ ਸੁਣੋ, ਤੁਹਾਨੂੰ ਮੰਮੀ ਨੇ ਇਹੋ ਜਿਹਾ ਕੀ ਕਹਿ ਦਿੱਤਾ ਵੀ ਕੱਲ੍ਹ ਦੇ ਤੁਸੀਂ ਡਿੱਗੇ ਹੀ ਪਏ ਹੋ, ਨਾ ਚੱਜ ਨਾਲ ਕਿਸੇ ਗੱਲ ਦਾ ਜਵਾਬ ਦਿੰਦੇ ਹੋ, ਨਾ ਚੱਜ ਨਾਲ ਕੁਝ ਖਾ ਪੀ ਰਹੇ ਹੋ, ਕੀ ਹੋਇਆ?
ਯਾਰ ਮੰਮੀ ਨੇ ਉਹੀ ਸੰਧੂ ਵਾਲੀ ਦੁਕਾਨ ਦਾ ਰੌਲਾ ਪਾਇਆ ਹੋਇਆ। ਭਾਬੀ ਨੇ ਮੰਮੀ ਨੂੰ ਦੱਸਿਆ, ਮੰਮੀ ਨੇ ਮੇਰੇ ਨਾਲ ਗੱਲ ਕੀਤੀ ਹੈ, ਹੁਣ ਰਮਨ ਭਾਈ ਨੂੰ ਵੀ ਪਤਾ ਲੱਗ ਗਿਆ। ਹੁਣ ਸਮਝ ਨਹੀਂ ਆਂਦਾ ਪਿਆ ਵੀ ਉਹ ਵਾਲੀ ਗੱਲ ਲੁਕਾ ਕੇ ਕਿਤੇ ਮੈਂ ਗਲਤੀ ਤਾਂ ਨਹੀਂ ਕਰ ਲਈ। ਮੈਨੂੰ ਤਾਂ ਪਛਤਾਵਾ ਜਿਹਾ ਹੀ ਹੋ ਰਿਹਾ ਯਾਰ। ਉਸ ਟਾਈਮ ਭਾਈ ਨੂੰ ਅੰਦਰ ਖਾਤੀ ਗੱਲ ਦੱਸ ਦਿੰਦਾ ਤਾਂ ਅੱਜ ਆਹ ਵਾਲਾ ਕਲੇਸ਼ ਪੈਣਾ ਨਹੀਂ ਸੀਗਾ। ਨਹੀਂ, ਭਰਾਵਾਂ ਭਰਾਵਾਂ 'ਚ ਫਰਕ ਜਿਹਾ ਪਈ ਜਾਂਦਾ।
ਯਾਰ ਤੁਸੀਂ ਨਾ ਪਤਾ ਨਹੀਂ ਕਿਉਂ ਇੰਨਾ ਬੋਝ ਪਾਇਆ ਹੋਇਆ ਆ। ਨਿੱਕੀ ਨਿੱਕੀ ਗੱਲ ਤੇ ਨਾ ਕਦੇ ਵੀ ਭਰਾਵਾਂ 'ਚ ਇੰਨੀ ਵੱਡਾ ਫਿੱਕ ਨਹੀਂ ਪੈਂਦਾ ਹੁੰਦਾ। ਜੇ ਤੁਹਾਨੂੰ ਲੱਗਦਾ ਨਾ ਕਿ ਤੁਸੀਂ ਗਲਤੀ ਕੀਤੀ ਆ, ਤੇ ਤੁਸੀਂ ਵੀਰੇ ਨਾਲ ਬਹਿ ਕੇ ਇੱਕ ਵਾਰੀ ਕਲੀਅਰ ਹੀ ਕਰ ਲਿਓ। ਤੁਹਾਨੂੰ ਤਾਂ ਪਤਾ ਨਾ ਤੁਸੀਂ ਆਪਣੀ ਜਗ੍ਹਾ ਸਹੀ ਹੋ, ਨਾਲੇ ਉਹ ਪੈਸੇ ਆਪਾਂ ਕਿਹੜਾ ਉਡਾਏ ਨੇ, ਸਹੀ ਜਗ੍ਹਾ ਲਾਏ ਨੇ।
ਉਹ ਨਹੀਂ ਯਾਰ, ਮੈਂ ਰਮਨ ਭਾਈ ਨੂੰ ਜਾਂ ਭਾਬੀ ਨੂੰ ਇਹ ਨਹੀਂ ਦੱਸਣਾ ਚਾਹੁੰਦਾ ਵੀ ਉਹ ਪੈਸੇ ਮੈਂ ਕਿੱਥੇ ਲਾਏ ਨੇ, ਫਿਰ ਉਸ ਗੱਲ ਦਾ ਵੀ ਕਲੇਸ਼ ਪੈ ਜਾਣਾ। ਜੇ ਤੁਸੀਂ ਉੱਧਰ ਇੱਕ ਵਾਰ ਪੈਸੇ ਦਿੱਤੇ ਆ, ਕੀ ਪਤਾ ਤੁਸੀਂ ਹੋਰ ਕਿੰਨੇ ਘਾਲੇ ਮਾਲੇ ਕਰਕੇ ਉੱਧਰ ਪੈਸੇ ਦਿੱਤੇ ਆ। ਉਹੀ ਸਾਰੀ ਗੱਲ ਤੇਰੇ ਤੇ ਆਣ ਮੁੱਕਣੀ ਆ, ਹੈ ਰਹਿਣ ਦੇ।
ਮੇਰੀ ਗੱਲ ਸੁਣੋ ਨਾ, ਤੁਸੀਂ ਨਾ ਇੱਕ ਵਾਰੀ ਭਾਜੀ ਨਾਲ ਜਦੋਂ ਬਾਹਰ ਕਿਤੇ ਪਾਰਟੀ ਵਾਲੇ ਕੋਲ ਜਾਓਗੇ ਨਾ, ਜੇ ਭਾਜੀ ਨਹੀਂ ਵੀ ਗੱਲ ਕਲੀਅਰ ਕਰੂਗੇ ਨਾ ਆਪਣੇ ਨਾਲ, ਤੁਸੀਂ ਆਪਣੇ ਵੱਲੋਂ ਜ਼ਰੂਰ ਕਲੀਅਰ ਕਰਿਓ, ਕਿਉਂਕਿ ਭਾਜੀ ਨੂੰ ਕਿਤੇ ਨਾ ਕਿਤੇ ਯਕੀਨ ਆ ਕਿ ਜੇ ਮੈਂ ਗੱਲ ਨਹੀਂ ਸ਼ੁਰੂ ਕੀਤੀ ਨਾ ਤੇ ਪਵਨ ਨੇ ਆਪਣੇ ਵਾਸਤੇ ਜਾਂ ਜੋ ਮਰਜ਼ੀ ਸਮਝਣ, ਤੁਸੀਂ ਗੱਲ ਕਲੀਅਰ ਕਰ ਲਿਓ ਤਾਂ ਕਿ ਉਹ ਤੁਹਾਨੂੰ ਕਦੇ ਵੀ ਗਲਤ ਨਾ ਸਮਝਣ।
ਚੱਲ ਠੀਕ ਆ, ਦੇਖ ਲੂੰਗਾ, ਜਦੋਂ ਮੌਕਾ ਲੱਗਾ ਮੈਂ ਭਾਈ ਨਾਲ ਗੱਲ ਕਰ ਲਾਂਗਾ। ਪਰ ਮੈਂ ਨਾ ਹੁਣ ਉਹਨਾਂ ਘਰਾਂ ਦੇ ਵਿੱਚ ਛੋਟੇ ਮੁੰਡੇ ਦੀ ਨਾ ਇੱਕ ਫੀਲ ਸਮਝ ਰਿਹਾ ਵੀ ਉਹਨੂੰ ਕਿੰਨਾ ਘੁੱਟ-ਘੁੱਟ ਕੇ ਰਹਿਣਾ ਪੈਂਦਾ। ਉਹਨੂੰ ਆਪਣੀ ਘਰ ਵਾਲੀ ਵਾਸਤੇ, ਆਪਣੇ ਬੱਚੇ ਵਾਸਤੇ ਜੇ ਕੁਝ ਲੈਣਾ ਪਵੇ ਤਾਂ ਆਪਣੇ ਵੱਡੇ ਭਰਾ ਕੋਲ ਮੰਗਣਾ ਪੈਂਦਾ, ਤੇ ਵੱਡਾ ਭਰਾ ਵੀ ਕਿਸੇ ਕਿਸੇ ਘਰ ਦੇ ਵਿੱਚ ਚੱਜ ਦਾ ਨਿਕਲਦਾ, ਜਿਵੇਂ ਮੇਰਾ ਭਰਾ ਵਾ ਵੀ ਚੱਲ ਜਿੱਦਾਂ ਮਰਜ਼ੀ ਮੇਰੀ ਸੁਣ ਤਾਂ ਲੈਂਦਾ ਨਾ। ਮੈਂ ਹੀ ਕਮਲਾ ਜਾਂ ਇੱਕ ਉਹ ਧੋਖਾ ਜਿਹਾ ਕਰ ਗਿਆ ਆਪਣੇ ਭਰਾ ਨਾਲ, ਉਸ ਚੀਜ਼ ਦੀ ਤਾਂ ਮੈਂ ਵੀਰੇ ਤੋਂ ਮਾਫੀ ਮੰਗ ਲਾਂਗਾ। ਪਰ ਇੱਕ ਚੀਜ਼ ਦੱਸਾਂ, ਮੈਨੂੰ ਐਂ ਲੱਗਦਾ ਕਿ ਅਸੀਂ ਆਪਣੀ ਇੱਛਾਵਾਂ ਮਾਰਦੇ ਨਹੀਂ ਪਏ।
ਚਲੋ ਠੀਕ ਹੈ ਜੀ, ਤੁਹਾਡੀਆਂ ਸਾਰੀਆਂ ਗੱਲਾਂ ਠੀਕ ਨੇ। ਜਿੰਨੀ ਕੁ ਤੁਹਾਡੀ ਜ਼ਰੂਰਤ ਹੈ ਓਨੀ ਕੁ ਵੀਰੇ ਦੀ ਜ਼ਰੂਰਤ ਹੈ। ਜਦੋਂ ਤੁਹਾਡੀ ਜ਼ਰੂਰਤ ਨੂੰ ਵੀਰਾ ਸਮਝਣ ਲੱਗ ਗਿਆ ਨਾ, ਉਦੋਂ ਵੀਰੇ ਕੋਲੋਂ ਨਾ ਕੁਝ ਮੰਗਣ ਦੀ ਲੋੜ ਨਹੀਂ ਪੈਣੀ ਆਪਾਂ ਨੂੰ।
ਉਸਤਾਦ, ਇੱਕ ਗੱਲ ਸਮਝਾ, ਜਿਵੇਂ ਭਾਬੀ ਆ ਹੁਣ ਮੇਰੇ ਤੇ ਮੇਰੇ ਭਰਾ 'ਚ ਫਰਕ ਪਾਉਂਦੀ ਪਈ ਹੈ। ਭਾਬੀ ਦਾ ਆਪਦਾ ਵੀ ਤਾਂ ਭਰਾ ਹੈਗਾ ਹੀ ਹੈ, ਆਪਦੀ ਤਾਂ ਭਾਬੀ ਦੀ ਭਰਜਾਈ ਹੈਗੀ ਆ। ਉਹਨਾਂ ਦੇ ਵਿੱਚ ਤਾਂ ਭਾਬੀ ਨੇ ਕਦੇ ਫਰਕ ਪਾਇਆ ਹੀ ਨਹੀਂ। ਬਗਾਨੇ ਘਰੇ ਆ ਕੇ ਇਹ ਕਿਉਂ ਰਿਸ਼ਤੇ ਖਰਾਬ ਕਰਦੀਆਂ ਨੇ? ਜਿੱਦਾਂ ਮੇਰਾ ਭਰਾ ਮੈਨੂੰ ਵੇਖਦਾ ਨਾ, ਜੇ ਮੇਰੀ ਭਾਬੀ ਮੈਨੂੰ ਵੀਹ ਪਰਸੈਂਟ ਵੀ ਦੇਖਣ ਲੱਗ ਜਾਵੇ ਨਾ, ਤਾਂ ਮੈਂ ਕਹਿੰਦਾ ਇਸ ਘਰ 'ਚ ਕਦੇ ਕੋਈ ਕਲੇਸ਼ ਹੋਵੇ ਹੀ ਨਾ।
ਜੀ ਉਹ ਘਰ ਨਾ ਕਿਸਮਤ ਵਾਲਾ ਹੁੰਦਾ ਜਿਸ ਘਰ ਦੇ ਵਿੱਚ ਦਰਾਣੀ ਜਠਾਣੀ ਦੋਨੋਂ ਤੇ ਦੋਨੋਂ ਭਰਾ ਇਕੱਠੇ ਰਹਿਣ, ਤੇ ਜੇ ਕੋਈ ਉਹਨਾਂ ਦੇ ਵਿੱਚ ਉਹਨਾਂ ਨੂੰ ਤੋੜਨ ਆਵੇ ਵੀ ਨਾ, ਤੇ ਉਹ ਹਮੇਸ਼ਾ ਆਪਦੇ ਮੂੰਹ ਦੀ ਖਾ ਕੇ ਜਾਵੇ।
ਉਸਤਾਦ, ਮੈਂ ਕਹਿੰਦਾ ਕਿ ਨਾ ਜਦੋਂ ਦੋ ਭਰਾ ਇਕੱਠੇ ਕੰਮ ਕਰਦੇ ਨੇ ਨਾ, ਉਦੋਂ ਕੰਮ ਦੇ ਵਿੱਚ ਬਰਕਤ ਵੀ ਪੈਂਦੀ ਹੈ, ਕੰਮ ਵੱਧਦਾ ਵੀ ਹੈ। ਪਰ ਜਦੋਂ ਦੋ ਭਰਾ ਅਲੱਗ ਕੰਮ ਕਰਦੇ ਨੇ ਨਾ, ਫਿਰ ਇੱਕ ਭਰਾ ਅਪ ਤੇ ਇੱਕ ਡਾਊਨ ਜਾਂਦਾ, ਤੇ ਉਹ ਅਪਸ ਐਂਡ ਡਾਊਨ ਦੇ ਚੱਕਰ 'ਚ ਨਾ ਲੋਕੀ ਫਾਇਦਾ ਚੱਕਦੇ ਨੇ।
ਉਹ ਇੱਕ ਛੋਟੇ ਭਰਾ ਨੂੰ ਕਹਿੰਦੇ ਨੇ ਵੀ ਤੂੰ ਇਸ ਟਾਈਮ ਡਾਊਨ ਤਾਂ ਜਾ ਰਿਹਾ ਕਿਉਂਕਿ ਤੂੰ ਵੱਡੇ ਭਰਾ ਨਾਲ ਰਹਿੰਦਾ ਸੀ, ਸੋਹਣਾ ਖਾਂਦਾ ਸੀ। ਵੱਡੇ ਨੂੰ ਕਹਿੰਦੇ ਨੇ ਤੇਰਾ ਭਰਾ ਤੇਰੇ ਤੋਂ ਟੁੱਟ ਗਿਆ, ਦੇਖ ਉਹਦੇ ਕੀ ਹਾਲ ਹੋ ਗਏ ਨੇ। ਲੋਕਾਂ ਨੇ ਤਾਂ ਸਵਾਦ ਲੈਣੇ ਆ ਤੇ ਅਸੀਂ ਦੇ ਰਹੇ ਆ। ਮੈਂ ਤਾਂ ਸਿਰਫ ਇਹ ਕਹਿਣਾ ਵਾਂ ਵੀ ਮੈਂ ਆਪਣੇ ਭਰਾ ਨਾਲ ਰਲ ਕੇ ਰਹਿਣਾ ਸਾਰੀ ਜ਼ਿੰਦਗੀ। ਜੇ ਇਨ ਫਿਊਚਰ ਕੋਈ ਗੱਲ ਹੋ ਕੇ ਅਸੀਂ ਭਰਾ ਅਲੱਗ ਹੁੰਨੇ ਵੀ ਆ ਨਾ, ਤੇ ਸਾਡੇ ਸਿਰਫ ਕੰਮ ਕਾਰ ਅਲੱਗ ਹੋਣ, ਸਾਡਾ ਪਿਆਰ ਨਾ ਅਲੱਗ ਹੋਵੇ। ਕਿਉਂਕਿ ਜੇ ਇਸ ਦਿਨ ਅਸੀਂ ਅਲੱਗ ਹੋ ਗਏ ਨਾ, ਉਸ ਦਿਨ ਮੇਰੀ ਮਾਂ ਕੋਈ ਚੀਜ਼ ਝੱਲ ਨਹੀਂ ਹੋਣੀ, ਤੇ ਮੈਂ ਜਿੰਦੇ ਜੀ ਆਪਣੀ ਮਾਂ ਨੂੰ ਦੁੱਖ ਦੇਣਾ ਨਹੀਂ ਚਾਹੁੰਦਾ।
ਚਲੋ ਠੀਕ ਹੈ ਜੀ, ਇਹਨਾਂ ਚੀਜ਼ਾਂ ਦਾ ਨਾ ਹੁਣ ਇੰਨਾ ਬੋਝ ਨਾ ਪਾਓ। ਤੁਸੀਂ ਨਾ ਮੇਰੇ ਨਾਲ ਮਾਰਕੀਟ ਚੱਲੋ, ਥੋੜਾ ਸਮਾਨ ਲਿਆਉਂਦੇ ਹਾਂ, ਖਾਂਦੇ ਪੀਂਦੇ ਹਾਂ, ਮੂਡ ਹੋਰ ਹੋ ਜਾਊਗਾ। ਜੇ ਨਹੀਂ ਜਾਣਾ ਮੇਰੇ ਨਾਲ ਤੇ ਆਫਿਸ ਚੱਲ ਜਾਓ ਚੁੱਪ ਕਰਕੇ, ਵੀਰਾ ਨਾ ਕਿਤੇ ਨਾ ਕਿਤੇ ਤੁਹਾਨੂੰ ਉਡੀਕਦਾ ਹੀ ਹੋਣਾ।
ਨਹੀਂ, ਉਹ ਆਫਿਸੋਂ ਵੀਰਾ ਜਾ ਰਿਹਾ, ਮੰਮੀ ਨਾਲ ਕੋਈ ਗੱਲਬਾਤ ਜੀ ਕਰਦੇ ਹੋਣੇ ਆ। ਵੀਰੇ ਨੂੰ ਜਾਣ ਦੇ ਆਫਿਸ, ਮੈਂ ਕੱਲ੍ਹ ਜਾਊਂਗਾ। ਚਲ ਆਪਾਂ ਮਾਰਕੀਟ ਜਾਈਏ, ਗੇੜਾ ਕੱਢ ਆਉਂਦੇ ਹਾਂ।
ਚਲੋ ਠੀਕ ਹੈ।
ਚਲ।
ਤੁਸੀਂ ਦੋਨੇ ਜਾਣੇ ਫੋਨ ਤੇ ਲੱਗੇ ਹੋਏ ਹੋ, ਇੱਕ ਜਣਾ ਫੋਨ ਛੱਡ ਕੇ ਮੈਨੂੰ ਰੋਟੀ ਦਾ ਪੁੱਛ ਲਓ, ਮੈਂ ਕੰਮ ਤੇ ਵੀ ਜਾਣਾ ਵਾ।
ਆ ਵਿਆਹ ਕੇ ਲਿਆਂਦੀ ਹੈ ਨਾ, ਇਹਨੂੰ ਕਹੋ ਰੋਟੀਆਂ ਨੂੰ, ਮੇਰੀ ਡਿਊਟੀ ਹੁਣ ਖਤਮ ਹੋ ਗਈ ਹੋਈ ਹੈ।
ਹੈਲੋ ਮੈਡਮ ਜੀ, ਫੋਨ ਚੋਂ ਬਾਹਰ ਨਿਕਲ ਕੇ ਦੋ ਕੁ ਫੁਲਕੇ ਹੀ ਲਾ ਦਿਓ ਮੈਨੂੰ, ਮੈਂ ਦੁਕਾਨ ਤੇ ਜਾਣਾ।
ਉੱਧਰ ਤੁਹਾਡੀ ਲਾਡਲੀ ਭਰਜਾਈ ਬੈਠੀ ਹੈ ਨਾ, ਉਹਨੂੰ ਕਹੋ ਹਾਂ ਆਲੂ ਵਾਲੇ ਪਰੌਂਠੇ ਲਾ ਕੇ ਦਵੇ, ਨਾਲ ਮੱਖਣ। ਸਾਡੇ ਹੱਥ ਦੀਆਂ ਰੋਟੀਆਂ ਤੁਹਾਨੂੰ ਕਿੱਥੇ ਲੰਘਣੀਆਂ।
ਲਵਪ੍ਰੀਤ, ਉਹ ਤਾਂ ਸਵੇਰ ਦੀ ਮਹਾਰਾਣੀ ਘਰੇ ਹੀ ਨਹੀਂ ਹੈਗੀ। ਇਹ ਬਾਊ ਜੀ ਨੇ ਕੱਲ ਦੇ ਜਦੋਂ ਤੱਕ ਉਹਨੂੰ ਨੋਟ ਫੜਾਏ ਆ ਨਾ, ਉਹ ਆਪਣੀ ਧੀਆਂ ਨੂੰ ਲੈ ਕੇ ਸਵੇਰ ਦੀ ਸ਼ਾਪਿੰਗਾਂ ਤੇ ਨਿਕਲੀ ਹੋਈ ਆ।
ਹਾਂਜੀ ਮੰਮੀ, ਗੱਲ ਕਰਦੇ ਨਾ ਮੈਂ ਸੁਣਿਆ ਸੀ ਕੱਲ ਕਿਰਨ ਨੂੰ ਗੁੰਨੂ ਨਾਲ। ਉਹਨੂੰ ਕਹਿੰਦੀ ਸੀਗੀ ਕਿ ਤੈਨੂੰ ਮੈਂ ਦੋ ਤਿੰਨ ਜੀਨ ਟੋਪ ਲੈ ਦਾਂਗੀ ਤੇ ਦੋ ਤਿੰਨ ਫਰਾਕਾਂ ਲੈ ਦਾਂਗੀ ਤੇ ਰਹਿਮਤ ਨੂੰ ਵੀ ਨਿੱਕਰ ਸੂਟ ਲੈ ਦਾਂਗੀ, ਤੇ ਨਾਲੇ ਇਹ ਵੀ ਕਹਿੰਦੀ ਪਈ ਸੀ ਕਿ ਤੁਹਾਡੇ ਲਈ ਨਾ ਖਾਣ ਪੀਣ ਦਾ ਸਮਾਨ ਵੀ ਲੈ ਕੇ ਆਵਾਂਗੀ। ਮੈਨੂੰ ਤੇ ਨਹੀਂ ਲੱਗਦਾ ਕਿ ਗੁੰਨੂ ਦੀ ਐਡਮਿਸ਼ਨ ਕਰਾਊਗੀ, ਸੱਠ ਪੈਂਹਠ ਹਜ਼ਾਰ ਰੁਪਇਆ ਇਹਨੇ ਏਦਾਂ ਹੀ ਉਡਾ ਦੇਣਾ।
ਤੈਨੂੰ ਕੀ ਤਕਲੀਫ ਆ ਲਵਪ੍ਰੀਤ ਕੌਰੇ? ਉਹ ਉਹਦੇ ਪੈਸੇ ਨੇ, ਉਹ ਜੋ ਮਰਜ਼ੀ ਕਰੇ।
ਮੇਰੀ ਸੁਣੋ ਜੀ ਗੱਲ, ਅੱਗੇ ਤਾਂ ਤੁਸੀਂ ਕੁੜੀਆਂ ਤੇ ਮਾੜਾ ਮੋਟਾ ਕਰ ਲੈਂਦੇ ਸੀ ਤੇ ਥੋੜਾ ਬਹੁਤਾ ਆਉਂਦਾ ਵੀ ਕਰ ਲੈਂਦੇ ਸੀ, ਪਰ ਜਦੋਂ ਦੇ ਤੁਸੀਂ ਕੱਲ੍ਹ ਦੇ ਪੈਸੇ ਦਿੱਤੇ ਨੇ ਨਾ, ਤੁਸੀਂ ਜ਼ਿਆਦਾ ਮਿਹਰਬਾਨੀ ਹੋ ਗਏ ਉਹਦੇ ਤੇ। ਮੰਮੀ, ਮੈਨੂੰ ਤਾਂ ਇੰਜ ਲੱਗਦਾ ਕਿ ਦਾਲ 'ਚ ਨਾ ਕੁਛ ਕਾਲਾ ਵਾ।
ਦਿਮਾਗ ਦੇ ਵਿੱਚ ਨਾ ਤੇਰੇ ਕਚਰਾ ਭਰਿਆ ਆ। ਬੋਲ ਬੋਲ, ਕੀ ਕਹਿਣਾ ਚਾਹੁੰਦੀ ਆ ਤੂੰ?
ਦੇਖ ਮਨਪ੍ਰੀਤ, ਅੱਜ ਤੂੰ ਉਹਨੂੰ ਪੈਸੇ ਦਿੱਤੇ ਆ, ਕੱਲ ਨੂੰ ਤੂੰ ਉਹਦੇ ਵਾਸਤੇ ਕੁਝ ਹੋਰ ਕਰੇਂਗਾ। ਤੁਹਾਡੇ ਆਪਸੀ ਰਿਸ਼ਤੇ ਵਿੱਚ ਨਾ ਫਿੱਕ ਪੈਂਦੀ ਪਈ ਆ। ਆਪਣੇ ਘਰ ਨੂੰ ਘਰ ਸਮਝ ਲੈ।
ਮੰਮੀ, ਜਿਹੋ ਜਿਹੇ ਕੋਕੋ ਉਹੋ ਦੇ ਬੱਚੇ। ਨਾ ਤੁਸੀਂ ਘਰ ਨੂੰ ਘਰ ਸਮਝਦੇ ਪਏ ਹੋ, ਨਾ ਮੈਂ ਘਰ ਨੂੰ ਘਰ ਸਮਝਦਾ ਪਿਆ।
ਆ ਬਾਹਲੀਆਂ ਬੁਝਾਰਤਾਂ ਜਿਹੀਆਂ ਪਾ ਕੇ ਨਾ ਸਾਨੂੰ ਪਜ਼ਲ ਨਾ ਕਰੋ। ਮੰਮੀ, ਅੱਗੇ ਤਾਂ ਮੈਂ ਗਲਤ ਇਲਜ਼ਾਮ ਲਗਾ ਕੇ ਉਹਨੂੰ ਘਰੋਂ ਕੱਢਤਾ ਸੀ, ਪਰ ਨਾ ਹੁਣ ਮੇਰਾ ਸ਼ੱਕ ਯਕੀਨ 'ਚ ਬਦਲਣ ਦਿਆ ਵਾ। ਪਹਿਲਾਂ ਤਾਂ ਮੈਨੂੰ ਐਂ ਲੱਗਦਾ ਸੀ ਕਿ ਉਹਦੀ ਨਾ ਮੇਰੇ ਘਰ ਵਾਲੇ ਤੇ ਅੱਖ ਆ, ਪਰ ਹੁਣ ਨਾ ਮੈਨੂੰ ਪੂਰਾ ਯਕੀਨ ਹੋ ਗਿਆ, ਉਹਦੀ ਨਹੀਂ, ਇਹਨਾਂ ਦੀ ਉਹਦੇ ਤੇ ਅੱਖ ਆ।
ਲਵਪ੍ਰੀਤ,
ਏਦਾਂ ਤੁਸੀਂ ਉੱਚੀ ਬੋਲੋਗੇ ਸੱਚ ਨਹੀਂ ਸਾਬਤ ਹੋ ਜਾਣਾ। ਜੋ ਚੀਜ਼ ਸੱਚ ਆ, ਸੱਚ ਹੀ ਆ।
ਜੇ ਮੈਂ ਹੁਣ ਕੁਝ ਬੋਲਿਆ ਨਾ, ਤੇਰਾ ਮੂੰਹ ਬਣ ਜਾਣਾ ਤੇ ਨਾਲੇ ਤੂੰ ਆਪਣੇ ਕਮਰੇ 'ਚ ਬਲ ਜਾਣਾ। ਮੈਂ ਤਾਂ ਕਿਰਨ ਨੂੰ ਇੱਕ ਵਾਰੀ ਪੈਸੇ ਦਿੱਤੇ ਆ, ਤੂੰ ਸ਼ੱਕ ਕਰਨ ਲੱਗ ਗਈ। ਤੂੰ ਸਵਰਨ ਕੋ ਕਿੰਨੀ ਵਾਰੀ ਪੈਸੇ ਲਿੱਤੇ ਆ? ਮੈਂ ਤਾਂ ਆਪਣੀ ਵੱਡੀ ਭੈਣ ਦੀ ਹੈਲਪ ਕੀਤੀ ਆ। ਤੇਰੇ ਦਿਮਾਗ 'ਚ ਜਿਹੜਾ ਵੀ ਗੰਦ ਭਰਿਆ ਭਰਿਆ ਰਹਿਣ ਦੇ।
ਸਵਰਨਾ ਵੀਰਾ ਵੀ ਤੇ ਮੇਰਾ ਵੱਡਾ ਭਰਾ ਵਾ ਨਾ, ਜੇ ਮੈਂ ਪੈਸੇ ਲੈ ਲਏ ਤੇ ਤੁਹਾਡੇ ਦਿਮਾਗ 'ਚ ਗਲਤ ਗੱਲਾਂ ਕਿਉਂ ਆਉਂਦੀਆਂ ਨੇ?
ਨੀ ਚਕੁੰਦਰੀ, ਆਪਣੀ ਚੂਚੂ ਬੰਦ ਕਰ, ਮੇਰੀ ਸੁਣ ਗੱਲ। ਨਾਲੇ ਮੈਂ ਪੈਸੇ ਦੇ ਕੇ ਨਾ ਕਿਸੇ ਦੀ ਹੈਲਪ ਕੀਤੀ ਆ ਤੇ ਤੂੰ ਪੈਸੇ ਲੈ ਕੇ ਕਿਸੇ ਦਾ ਘਰ ਖਰਾਬ ਕੀਤਾ। ਇਹਨਾਂ ਦੋਨਾਂ ਚੀਜ਼ਾਂ 'ਚ ਨਾ ਫਰਕ ਆ।
ਉਹ ਤੁਸੀਂ ਕਿਉਂ ਇੱਕ ਦੂਜੇ ਤੇ ਇਲਜ਼ਾਮ ਲਗਾ ਕੇ ਆਪਣਾ ਰਿਸ਼ਤਾ ਖਰਾਬ ਕਰੀ ਜਾਂਦੇ ਹੋ? ਲਵਪ੍ਰੀਤ, ਜਾ ਇਹਨੂੰ ਲੈ ਜਾ, ਪੰਜ ਚਾਰ ਦਿਨਾਂ ਨੂੰ ਕਿਤੇ ਘੁਮਾ ਲਿਆ।
ਗਿਆਨ ਦੇਖੋ ਕੌਣ ਦੇ ਰਿਹਾ, ਸਾਡੇ ਰਿਸ਼ਤੇ ਦੇ ਵਿੱਚ ਜਿਨ੍ਹਾਂ ਨੇ ਫਰਕ ਪਾਇਆ।
ਉਹ ਹੱਥ ਜੋੜੇ ਬਾਬਾ ਤੇਰੇ ਮੋਹਰੇ, ਤੇਰਾ ਸੋਚੀਏ ਤਾਂ ਮਾੜੇ, ਨਾ ਸੋਚੀਏ ਤਾਂ ਮਾੜੇ। ਜਾ ਕਰ ਲੈ ਜੋ ਕਰਨਾ ਫਿਰ ਤੂੰ ਆਪਣੇ ਆਪ।
ਮੈਂ ਤਾਂ ਜੋ ਕਰਨਾ ਉਹ ਕਰੀ ਜਾਨਾ। ਕੱਲ ਨਾ ਘਰੇ ਹੀ ਰਿਓ, ਕਿਸੇ ਨੇ ਆਉਣਾ।
ਹਾਂਜੀ, ਇੰਨੀ ਤਾਂ ਕਲਾਸ ਲਗਾ ਲਈ ਆ, ਹੁਣ ਕੁਛ ਰਹਿ ਗਿਆ ਵਾ?
ਆਲੂ ਦੇ ਪਰਾਂਠੇ ਤੇ ਉੱਤੇ ਮੱਖਣ, ਉਹ ਰਹਿ ਗਿਆ, ਜਾ ਕੇ ਲੈ ਕੇ ਆਓ। ਚਲੋ ਸ਼ਾਬਾਸ਼।